ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਦਿਨ ਤੁਹਾਡਾ ਬਹੁਤ ਸੋਹਣਾ ਹੋਵੇ ਤੇ ਤੁਸੀਂ ਬਹੁਤ ਜ਼ਿਆਦਾ ਖੁਸ਼ ਰਹੋ। ਮੈਂ ਬਹੁਤ ਜ਼ਿਆਦਾ ਖੁਸ਼ ਰਹੋ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ, ਕਿਉਂਕਿ ਨਾ ਅੱਜ ਕੱਲ੍ਹ ਆਲੇ ਦੁਆਲੇ ਸਭ ਕੁਝ ਦਿਸਦਾ, ਲੋਕ ਖੁਸ਼ ਨਹੀਂ ਦਿਸਦੇ ਹੈਗੇ। ਇੱਕ ਦਿਨ ਮੈਂ ਸੁਨੰਦਾ ਸ਼ਰਮਾ ਹੁਣਾਂ ਦੀ ਇੱਕ ਰੀਲ ਵੇਖ ਰਹੀ ਸੀ ਤੇ ਉਹਨਾਂ ਨੇ ਨਾ ਬੜੀ ਸੋਹਣੀ ਗੱਲ ਕਹੀ, ਮੈਂ ਉਹਨੂੰ ਸੇਵ ਕਰਕੇ ਰੱਖਿਆ। ਉਹ ਕਹਿੰਦੇ ਵੀ ਕੁਛ ਕੁ ਸਾਲ, ਮਤਲਬ ਪਿਛਲੇ 4-5 ਸਾਲ ਮੈਂ ਬੜੀਆਂ ਚੀਜ਼ਾਂ ਚੋਂ ਲੰਘਦੀ ਪਈ ਸੀਗੀ ਤੇ ਉਸ ਤੋਂ ਬਾਅਦ ਜਦੋਂ ਵੀ ਮੈਂ ਕਿਤੇ ਪਰਫੋਰਮ ਕਰਨ ਜਾਂਦੀ ਸੀ, ਜਦੋਂ ਵੀ ਮੈਂ ਕੋਈ ਫੋਟੋ ਖਿਚਾਉਂਦੀ ਸੀ, ਜਦੋਂ ਵੀ ਮੈਂ ਸੋਸ਼ਲ ਮੀਡੀਆ 'ਤੇ ਕਦੇ ਕੋਈ ਗੱਲਬਾਤ ਕਰਦੀ ਸੀ ਆ ਕੇ, ਤਾਂ ਮੈਂ ਉਹਦੇ 'ਚ ਬੜੀ ਜ਼ਿਆਦਾ ਖੁਸ਼ ਦਿਸਦੀ ਸੀ। ਕਹਿੰਦੇ ਇੱਕ ਦਿਨ ਇੱਦਾਂ ਦਾ ਹੀ ਟਾਈਮ ਆਇਆ ਵੀ ਮੈਂ ਬਹੁਤ ਰੋਈ, ਪਰ ਉਸ ਤੋਂ ਬਾਅਦ ਮੇਰੀ ਕਿਸੇ ਨਾਲ ਮੀਟਿੰਗ ਸੀਗੀ, ਮੈਂ ਮੂੰਹ ਧੋਇਆ, ਚੰਗਾ ਮੇਕਅਪ ਕੀਤਾ ਤੇ ਮੈਂ ਜਾਣ ਲਈ ਤਿਆਰ ਹੋ ਗਈ। ਤੇ ਫਿਰ ਮੈਂ ਆਪਣੇ ਆਪ ਨੂੰ ਸਵਾਲ ਕੀਤਾ ਕਿ ਵੀ ਤੂੰ ਖੁਸ਼ ਹੈ ਅੰਦਰੋਂ? ਤੂੰ ਖੁਸ਼ ਤਾਂ ਹੈ ਨਹੀਂ, ਪਰ ਤੂੰ ਲੋਕਾਂ ਨੂੰ ਕਿਉਂ ਖੁਸ਼ ਹੋ ਕੇ ਦਿਖਾ ਰਹੀ ਆ? ਕਹਿੰਦੇ ਫਿਰ ਮੈਂ ਉਹਨਾਂ ਨੂੰ ਕਾਲ ਕੀਤਾ ਵੀ ਮੈਂ ਅੱਜ ਤੁਹਾਨੂੰ ਮਿਲ ਨਹੀਂ ਸਕੂੰਗੀ ਕਿਉਂਕਿ ਮੈਂ ਠੀਕ ਨਹੀਂ ਆ। ਇਹ ਗੱਲ ਕਹਿਣ ਲਈ ਕਿੰਨਾ ਜ਼ਿਆਦਾ ਜ਼ੋਰ ਲੱਗਿਆ? ਕੁਛ ਵੀ ਨਹੀਂ ਲੱਗਿਆ ਵੀ ਮੈਂ ਠੀਕ ਨਹੀਂ ਆ। ਤੇ ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਜਦੋਂ ਠੀਕ ਮਹਿਸੂਸ ਕੀਤਾ ਤੁਸੀਂ ਉਦੋਂ ਸਾਡੇ ਨਾਲ ਮੀਟਿੰਗ ਰੱਖ ਲਿਓ, ਉਦੋਂ ਸਾਨੂੰ ਮਿਲਣ ਆਇਓ। ਤੇ ਮੈਂ ਉਹ ਰੀਲ ਨੂੰ ਸੇਵ ਕੀਤਾ, ਇਸ ਲਈ ਨਹੀਂ ਕਿ ਮੈਨੂੰ ਉਹ ਆਪਣੀ ਜ਼ਿੰਦਗੀ ਨਾਲ ਜੁੜੀ ਹੋਈ ਚੀਜ਼ ਲੱਗੀ, ਮੈਨੂੰ ਇਸ ਲਈ ਉਹਨੂੰ ਸੇਵ ਕਰਨਾ ਚੰਗਾ ਲੱਗਿਆ ਕਿ ਇਹ ਤਾਂ ਬਹੁਤ ਜ਼ਿਆਦਾ ਲੋਕਾਂ ਦੀ ਜ਼ਿੰਦਗੀ ਨਾਲ ਜੁੜੀ ਹੋਈ ਚੀਜ਼ ਆ। ਅਸੀਂ ਸਾਰੇ ਨਾ ਫਿਲਮਾਂ ਦੇਖਦੇ ਹਾਂ, ਅਸੀਂ ਕਹਿੰਦੇ ਹਾਂ ਕਿ ਜਦੋਂ ਕੋਈ ਕਲਾਕਾਰ ਚੰਗਾ ਕੰਮ ਕਰਦਾ, ਅਸੀਂ ਕਹਿੰਦੇ ਕਿੰਨੀ ਸੋਹਣੀ ਅਦਾਕਾਰੀ ਕੀਤੀ, ਪਰ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਆਪਣੀ ਜ਼ਿੰਦਗੀ 'ਚ ਕਿੰਨੀ ਅਦਾਕਾਰੀ ਕਰਦੇ ਹਾਂ, ਹੈ ਨਾ। ਮੈਂ ਬਹੁਤ ਸਾਰੀਆਂ ਉਹਨਾਂ ਕੁੜੀਆਂ ਨੂੰ ਜਾਣਦੀ ਹਾਂ, ਉਹਨਾਂ 'ਚ ਮੇਰੀ ਇੱਕ ਬੈਸਟ ਫਰੈਂਡ ਵੀ ਹੈ, ਵੀ ਜਿਹੜੀਆਂ ਕਹਿੰਦੀਆਂ ਹੁੰਦੀਆਂ ਨੇ ਕਿ ਜੇ ਆਪਣੀ ਜ਼ਿੰਦਗੀ ਦਾ ਸੱਚ ਦੱਸੀਏ ਨਾ, ਤਾਂ ਅਸੀਂ ਸ਼ਾਇਦ 80% ਉਹ ਜ਼ਿੰਦਗੀ ਲੋਕਾਂ ਨੂੰ ਜਿਉਂ ਕੇ ਦਿਖਾਉਂਦੇ ਹਾਂ ਜਿਹੜੀ ਸਾਡੇ ਕੋਲ ਹੈ ਨਹੀਂ ਗੀ। ਤੇ ਉਹ ਕਈ ਤਰ੍ਹਾਂ ਦੀ ਜ਼ਿੰਦਗੀ ਹੋ ਸਕਦੀ ਆ। ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਅੱਜ ਕੱਲ੍ਹ ਕ੍ਰੈਡਿਟ ਕਾਰਡ 'ਤੇ ਸਭ ਕੁਛ ਮਿਲਦਾ, ਤੁਸੀਂ ਕੱਪੜਾ ਲੀੜਾ ਲੈ ਸਕਦੇ ਹੋ, ਤੁਸੀਂ ਮਹਿੰਗੀਆਂ ਚੀਜ਼ਾਂ ਲੈ ਸਕਦੇ ਹੋ, ਤੁਸੀਂ ਕਿਸ਼ਤਾਂ ਦੇ ਉੱਪਰ ਗੱਡੀਆਂ ਵੀ ਲੈ ਸਕਦੇ ਹੋ, ਬੈਂਕ ਤੁਹਾਨੂੰ ਲੋਨ ਦਿੰਦੀ ਆ, ਤੁਸੀਂ ਲੋਨ ਲੈ ਕੇ ਮਹਿੰਗੇ ਘਰ ਵੀ ਬਣਾ ਸਕਦੇ ਹੋ। ਤੇ ਉਹ ਸਾਰੀਆਂ ਚੀਜ਼ਾਂ ਜਿਵੇਂ ਸਾਡੀਆਂ ਕਿਸ਼ਤਾਂ 'ਤੇ ਹੁੰਦੀਆਂ ਨੇ ਨਾ, ਵੀ ਸਾਡਾ ਆਪਣਾ ਪੈਸਾ ਤਾਂ ਹੁੰਦਾ ਨਹੀਂ ਉਹ, ਅਸੀਂ ਬੈਂਕ ਤੋਂ ਉਧਾਰ ਲੈ ਕੇ ਇੱਕ ਚੰਗੀ ਸੋਹਣੀ ਜ਼ਿੰਦਗੀ ਲੋਕਾਂ ਨੂੰ ਦਿਖਾਉਣ ਲਈ ਅਸੀਂ ਕਿੰਨਾ ਕੁਛ ਆ ਜਿਹੜਾ ਸਾਨੂੰ ਚਾਹੀਦਾ ਨਹੀਂ, ਉਹ ਅਸੀਂ ਕਰਦੇ ਹਾਂ। ਤੇ ਐਵੇਂ ਹੀ ਸਾਡੀ ਖੁਸ਼ੀ ਹੈ।
ਬਹੁਤੀ ਵਾਰੀ ਅਸੀਂ ਇੰਨੇ ਖੁਸ਼ ਹੁੰਦੇ ਵੀ ਨਹੀਂ ਜਿੰਨਾ ਸਾਨੂੰ ਦਿਖਾਉਣਾ ਪੈਂਦਾ ਕਿ ਅਸੀਂ ਖੁਸ਼ ਹੈਗੇ ਹਾਂ। ਮੈਂ ਨਾ ਇੱਕ ਵਾਰੀ ਇੱਦਾਂ ਹੀ ਕਿਸੇ ਨਾਲ ਬੈਠੀ ਗੱਲ ਕਰਦੀ ਸੀ, ਮੈਂ ਕਿਹਾ ਵੀ ਕਈ ਵਾਰੀ ਜਦੋਂ ਆਪਾਂ ਆਪਸ ਵਿੱਚ ਬਹਿ ਕੇ ਗੱਲਾਂ ਕਰਦੇ ਹਾਂ ਨਾ, ਜਦੋਂ ਬੰਦਾ ਆਪਣਾ ਆਪ ਫਰੋਲਣਾ ਸ਼ੁਰੂ ਕਰਦਾ, ਉਹ ਆਪਣੇ ਕਿੰਨੇ ਦੁੱਖ ਇੱਕ ਘੰਟੇ 'ਚ ਮਤਲਬ ਤੁਹਾਡੇ ਸਾਹਮਣੇ ਰੱਖ ਦਿੰਦਾ ਖੋਲ੍ਹ ਕੇ, ਹੈ ਨਾ। ਇੱਕ ਇਹੋ ਜਿਹੀ ਕਿਤਾਬ ਖੁੱਲ੍ਹਦੀ ਆ ਜਿਹੜੀ ਤੁਹਾਨੂੰ ਲੱਗਦਾ ਮੈਂ ਪਹਿਲਾਂ ਕਦੀ ਪੜ੍ਹੀ ਹੋਈ ਨਹੀਂ। ਇਹੋ ਜਿਹੀ ਫਿਲਮ ਤੁਹਾਡੀ ਅੱਖਾਂ ਸਾਹਮਣੇ ਘੁੰਮਦੀ ਆ ਜਿਹੜੀ ਤੁਹਾਨੂੰ ਲੱਗਦਾ ਕਿ ਅੱਜ ਤੋਂ ਪਹਿਲਾਂ ਤਾਂ ਇਹ ਦੇਖੀ ਹੋਈ ਨਹੀਂ। ਤੇ ਜਦੋਂ ਕੋਈ ਬੰਦਾ ਤੁਹਾਡੇ ਨਾਲ ਘੰਟਾ ਡੇਢ ਬੈਠਦਾ ਨਾ, ਤਾਂ ਉਹ ਆਪਣੀ ਜ਼ਿੰਦਗੀ ਦੀਆਂ 80% ਜਿਹੜੇ ਮਸਲੇ ਨੇ ਨਾ, ਉਹ ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖ ਦਿੰਦਾ ਤੇ ਬਚੀਆਂ ਖੁਚੀਆਂ 20% ਹੀ ਉਹਦੀਆਂ ਖੁਸ਼ੀਆਂ ਹੁੰਦੀਆਂ ਨੇ। ਤੇ ਉਹਨਾਂ ਖੁਸ਼ੀਆਂ ਬਾਰੇ ਵੀ ਉਹਦਾ ਗੱਲ ਕਰਨ ਨੂੰ ਜੀਅ ਨਹੀਂ ਕਰਦਾ ਹੁੰਦਾ, ਕਿਉਂਕਿ ਉਹਦਾ ਦਿਲ 'ਤੇ ਜਿਹੜਾ ਭਾਰ ਪਿਆ ਹੁੰਦਾ ਨਾ, ਉਹ ਸਾਰਾ ਉਹਦੇ ਆਪਣੀਆਂ ਤਕਲੀਫਾਂ ਦਾ ਭਾਰ ਹੁੰਦਾ। ਜਿਵੇਂ ਅਸੀਂ ਓਡੇ ਵੱਡੇ ਘਰ ਬਣਾ ਲੈਂਦੇ ਹਾਂ ਨਾ ਜਿੰਨੇ ਸਾਡੀ ਪਹੁੰਚ 'ਚ ਨਹੀਂ, ਓਡੀਆਂ ਵੱਡੀਆਂ ਕਾਰਾਂ ਲੈ ਰਹੇ ਹਾਂ ਜਿਹੜੀਆਂ ਸਾਡੀ ਪਹੁੰਚ 'ਚ ਨਹੀਂ, ਓਨੇ ਵੱਡੇ ਸ਼ੌਂਕ ਅਸੀਂ ਪਾਲੇ ਹੋਏ ਨੇ ਜਿਹੜੇ ਸਾਡੀ ਪਹੁੰਚ 'ਚ ਨਹੀਂ, ਉਵੇਂ ਅਸੀਂ ਮਨ ਨਾਲ ਧੱਕਾ ਕਰਦੇ ਹਾਂ ਕਿ ਤੂੰ ਦੁਨੀਆ ਨੂੰ ਉਹ ਖੁਸ਼ੀ ਦਿਖਾ ਜਿਹੜੀ ਤੇਰੇ ਕੋਲ ਹੈ ਹੀ ਨਹੀਂ। ਬੜੀਆਂ ਜ਼ਿਆਦਾ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਘਰਾਂ 'ਚੋਂ ਕਈ ਵਾਰੀ ਇੰਨੀਆਂ ਦੁਖੀ ਨੇ ਤੇ ਉਹ ਲੋਕਾਂ ਨੂੰ ਦਿਖਾਉਂਦੀਆਂ ਹੁੰਦੀਆਂ ਨੇ ਵੀ ਅਸੀਂ ਨੋਰਮਲ ਹਾਂ, ਅਸੀਂ ਬਹੁਤ ਖੁਸ਼ ਹਾਂ। ਤੇ ਇੱਦਾਂ ਹੀ ਮੁੰਡੇ ਹੁੰਦੇ ਨੇ, ਜ਼ਿੰਮੇਵਾਰੀਆਂ ਦੇ ਬੋਝ ਨਾਲ, ਕਰਜ਼ਿਆਂ ਦੇ ਬੋਝ ਨਾਲ ਲੱਦੇ, ਪਰਿਵਾਰ ਦੇ, ਬੱਚਿਆਂ ਦੇ ਖਰਚੇ ਪੂਰੇ ਕਰਦੇ, ਆਲੇ ਦੁਆਲੇ 'ਚ ਸਟੇਟਸ ਮੇਨਟੇਨ ਕਰਦੇ, ਜਾਂ ਫਿਰ ਉਹ ਨੌਕਰੀਆਂ ਵੀ ਕਰੀ ਜਾਣਗੇ ਜਿਹੜੀਆਂ ਉਹਨਾਂ ਨੂੰ ਚੰਗੀਆਂ ਵੀ ਨਹੀਂ ਲੱਗਦੀਆਂ। ਪਰ ਮੁੱਦਾ ਕੀ ਆ ਵੀ ਅਸੀਂ ਖੁਸ਼ ਹੋ ਕੇ ਵਿਖਾਉਣਾ ਵੀ ਅਸੀਂ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਕਰ ਰਹੇ ਹਾਂ। ਜਦੋਂ ਤੁਸੀਂ ਕਿਸੇ ਸਾਈਕੋਲੋਜਿਸਟ ਨੂੰ ਮਿਲਦੇ ਹੋ ਨਾ, ਤਾਂ ਉਹ ਤੁਹਾਨੂੰ ਦੱਸਦੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਮੈਂਟਲ ਜਿਹੜੀ ਬਿਮਾਰੀਆਂ ਨੇ ਉਹ ਹੋਣਗੀਆਂ। ਤੇ ਉਹਦਾ ਰੀਜ਼ਨ ਕੀ ਆ? ਆਲੇ ਦੁਆਲੇ ਦਾ ਇੰਨਾ ਪ੍ਰੈਸ਼ਰ, ਆਲੇ ਦੁਆਲੇ ਨੂੰ ਇੰਨਾ ਖੁਸ਼ ਹੋ ਕੇ ਦਿਖਾਉਣ ਦਾ ਪ੍ਰੈਸ਼ਰ। ਮੈਂ ਨਾ ਛੋਟੇ ਛੋਟੇ ਬੱਚਿਆਂ ਨੂੰ ਦੇਖਦੀ ਹਾਂ, ਉਹਨਾਂ ਦੇ ਮੂੰਹ ਮੁਰਝਾਏ ਹੋਣਗੇ, ਉਹਨਾਂ ਦੇ ਚਿਹਰੇ 'ਤੇ ਕੋਈ ਚਮਕ ਨਹੀਂ ਹੋਊਗੀ, ਉਹਨਾਂ ਦੇ ਅੰਦਰ ਕੋਈ ਖੁਸ਼ੀ ਨਹੀਂ, ਕੋਈ ਚੀਜ਼ ਲੈ ਕੇ ਦੇ ਦਿਓ ਉਹਨੂੰ ਲੈ ਕੇ ਕੋਈ ਐਕਸਾਈਟਮੈਂਟ ਨਹੀਂ। ਤੇ ਜਦੋਂ ਤੁਸੀਂ ਉਹਨਾਂ ਨਿਆਣਿਆਂ ਦੀਆਂ ਸੋਸ਼ਲ ਮੀਡੀਆ 'ਤੇ ਪੋਸਟਾਂ ਦੇਖਦੇ ਹੋ ਜਾਂ ਉਹਨਾਂ ਦੀਆਂ ਫੋਟੋਆਂ ਦੇਖਦੇ ਹੋ, ਤਾਂ ਤੁਹਾਨੂੰ ਲੱਗੂਗਾ ਕਿ ਇਹ ਕਿੰਨਾ ਜ਼ਿਆਦਾ ਖੁਸ਼ ਆ। ਤੇ ਉਵੇਂ ਅਸੀਂ ਆਪਣੇ ਆਪ ਨਾਲ ਕਰਦੇ ਹਾਂ, ਭਾਵੇਂ ਅਸੀਂ ਕੁੜੀ ਜਾਈਏ, ਰੋਈ ਜਾਈਏ, ਰੋ ਕੇ ਵੀ ਹਟੇ ਹੋਈਏ, ਜਦੋਂ ਅਸੀਂ ਕੋਈ ਫੋਟੋ ਖਿਚਾਉਣੀ ਆ ਅਸੀਂ ਸਮਾਈਲ ਕਰਦੇ ਹਾਂ ਉਸੇ ਵਕਤ, ਹੈ ਨਾ। ਤੇ ਉਸੇ ਤਰ੍ਹਾਂ ਦੀ ਇਹ ਜ਼ਿੰਦਗੀ ਅਸੀਂ ਬਣਾ ਲਈ ਕਿ ਅਸੀਂ ਭਾਵੇਂ ਜਿੰਨੇ ਮਰਜ਼ੀ ਦੁੱਖ 'ਚ ਹਾਂ, ਜਿੰਨੀ ਮਰਜ਼ੀ ਤਕਲੀਫ 'ਚ ਹਾਂ, ਅਸੀਂ ਦੂਜਿਆਂ ਅੱਗੇ ਹਮੇਸ਼ਾ ਸਮਾਈਲ ਕਰਦੇ ਹਾਂ। ਜਿਹੜਾ ਦੁੱਖ ਆ ਨਾ, ਇਹ ਇਕੱਲੇ ਬਹਿ ਕੇ ਕੱਟਣ ਲਈ ਨਹੀਂ ਹੁੰਦਾ, ਇਹ ਕਿਸੇ ਨੂੰ ਸੁਣਾਉਣ ਲਈ ਹੁੰਦਾ। ਪਰ ਅਸੀਂ ਉਹਨੂੰ ਸੁਣਾਉਣ ਤੋਂ ਡਰਦੇ ਹਾਂ। ਅਸੀਂ ਕਹਿੰਦੇ ਹਾਂ ਯਾਰ ਪਤਾ ਨਹੀਂ ਇਹਨੇ ਕਿੱਦਾਂ ਦੀ ਉਹਦੇ 'ਚੋਂ ਗੱਲ ਕੱਢ ਲੈਣੀ, ਇਹ ਕਿਤੇ ਮੇਰੀ ਇਸ ਗੱਲ ਨੂੰ ਕਿਸੇ ਹੋਰ ਨੂੰ ਨਾ ਦੱਸ ਦੇਵੇ।
ਮੈਂ ਇੱਕ ਵਾਰੀ ਇਹਦੇ ਤੇ ਪ੍ਰੋਗਰਾਮ ਵੀ ਕੀਤਾ ਸੀਗਾ ਕਿ ਜਿਹੜੇ ਆਪਦੇ ਮਨ ਦੇ ਭੇਦ ਨੇ ਨਾ, ਉਹ ਕਿਸੇ ਨੂੰ ਨਾ ਦਿਆ ਕਰੋ। ਮਤਲਬ ਬਹੁਤ ਵਾਰੀ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਕੁਛ ਇਹੋ ਜਿਹਾ ਵਾਪਰਿਆ ਹੁੰਦਾ ਜਿਹੜਾ ਜਦੋਂ ਤੁਸੀਂ ਕਿਸੇ ਨੂੰ ਦੱਸ ਦਿੰਦੇ ਹੋ ਨਾ, ਤਾਂ ਉਹ ਉਹਦਾ ਯੂਜ਼ ਕਰ ਲੈਂਦਾ, ਕਈ ਵਾਰੀ ਮਿਸਯੂਜ਼ ਕਰਦਾ ਉਸ ਚੀਜ਼ ਦਾ। ਤੇ ਇਸੇ ਤਰੀਕੇ ਨਾਲ ਕਈ ਸਾਡੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਸਾਡੇ ਇਹੋ ਜਿਹੇ ਬਹੁਤ ਸਾਰੇ ਪਰਦੇ ਰੱਖਣ ਵਾਲੇ ਹੁੰਦੇ ਆ ਜਿਹੜੇ ਜੇ ਅਸੀਂ ਕਿਸੇ ਨੂੰ ਦੱਸ ਦਈਏ ਨਾ, ਕਈ ਵਾਰੀ 2-4 ਸਾਲ ਬਾਅਦ ਜੇ ਉਹ ਬੰਦੇ ਦੀ ਤੁਹਾਡੇ ਨਾਲ ਨਹੀਂ ਬਣਦੀ ਤਾਂ ਉਹ 100 ਜਾਣੇ ਸਾਹਮਣੇ ਵੀ ਤੁਹਾਨੂੰ ਸੁਣਾ ਦਿੰਦਾ ਵੀ ਤੂੰ ਤਾਂ ਮੈਨੂੰ ਆਹ ਗੱਲ ਦੱਸੀ ਸੀ ਉਦੋਂ ਬਾਰੇ, ਉਦੋਂ ਮੈਂ ਤੇਰੇ ਆਹ ਸਾਰੇ ਪਰਦੇ ਜਾਣਦਾ। ਪਰ ਜਿਹੜਾ ਮਨ ਦਾ ਦੁੱਖ ਆ, ਇਹ ਕਿਸੇ ਨੂੰ ਕਹਿ ਦੇਣਾ ਕਿ ਅੱਜ ਮੈਂ ਠੀਕ ਨਹੀਂ ਆ, ਅੱਜ ਮੈਂ ਖੁਸ਼ ਨਹੀਂ ਆ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਇਹਨੂੰ ਕੋਈ ਮਿਸਯੂਜ਼ ਨਹੀਂ ਇਹਦਾ ਕਰ ਸਕਦਾ। ਤੁਸੀਂ ਜ਼ਿੰਦਗੀ ਦੇ ਵਿੱਚ ਇੱਕ ਅੱਧਾ ਦੋਸਤ ਇਹੋ ਜਿਹਾ ਜ਼ਰੂਰ ਰੱਖਿਆ ਕਰੋ, ਉਹਦੇ ਨਾਲ ਗੱਲਾਂ ਕਰਿਆ ਕਰੋ ਕਿ ਜਿਹਨੂੰ ਤੁਸੀਂ ਕਹਿ ਸਕੋ ਵੀ ਯਾਰ ਮੈਂ ਖੁਸ਼ ਨਹੀਂ ਆ ਅੰਦਰੋਂ, ਮੇਰਾ ਜੀਅ ਕਰਦਾ ਵੀ ਮੈਂ ਤੇਰੇ ਨਾਲ ਆਪਣੇ ਮਨ ਦਾ ਜਿਹੜਾ ਭਾਰ ਆ ਉਹ ਫਰੋਲਾਂ ਅੱਜ ਬੈਠ ਕੇ। ਤੇ ਕਿੰਨਾ ਔਖਾ ਇਹ ਕਹਿਣਾ ਵੀ ਮੈਂ ਖੁਸ਼ ਨਹੀਂ ਆ। ਬਹੁਤ ਸੌਖਾ ਛੋਟਾ ਜਿਹਾ ਸ਼ਬਦ ਆ ਕਿ ਤੁਸੀਂ ਕਿਸੇ ਨੂੰ ਕਹਿ ਦੋ ਵੀ ਯਾਰ ਮੈਂ ਖੁਸ਼ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ। ਬੜੇ ਲੋਕ ਮੈਂ ਦੇਖੇ ਨੇ ਸੁਸਾਈਡ ਕਰ ਲੈਣਗੇ, ਪਰ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਮੈਂ ਖੁਸ਼ ਨਹੀਂ ਆਪਣੀ ਜ਼ਿੰਦਗੀ 'ਚ। ਜੇ ਤੁਸੀਂ ਕਿਸੇ ਨੂੰ ਕਹੋ ਨਾ, ਹੋ ਸਕਦਾ ਉਹ ਤੁਹਾਨੂੰ ਆਪਣੇ ਉਸ ਦੁੱਖ ਦੇ ਬੜੇ ਸਾਰੇ ਉਹ 'ਚੋਂ ਬਾਹਰ ਨਿਕਲਣ ਦੇ ਰਾਹ ਨੇ ਨਾ ਜਿਹੜੇ ਤੁਹਾਨੂੰ ਗਿਣਾ ਦੇਵੇ, ਜਾਂ ਆਪਣੀ ਕੋਈ ਤਕਲੀਫ ਤੁਹਾਨੂੰ ਸੁਣਾ ਦੇਵੇ ਵੀ ਜਿਹਨੂੰ ਦੇਖ ਕੇ ਜਾਂ ਸੁਣ ਕੇ ਤੁਹਾਨੂੰ ਲੱਗੇ ਵੀ ਯਾਰ ਜੇ ਇਹ ਬੰਦਾ ਇੰਨੀ ਜ਼ਿਆਦਾ ਪ੍ਰੋਬਲਮ ਦੇ ਵਿੱਚ, ਇੰਨੇ ਦੁੱਖ 'ਚ ਵੀ ਖੁਸ਼ ਆ, ਤਾਂ ਮੈਂ ਕਿਉਂ ਨਹੀਂ ਖੁਸ਼ ਰਹਿ ਸਕਦਾ। ਅੱਜ ਕੱਲ੍ਹ ਅਸੀਂ ਆਲੇ ਦੁਆਲੇ ਇੰਨਾ ਕੁਛ ਦੇਖਦੇ ਹਾਂ ਜਿਹੜਾ ਸਾਨੂੰ ਲੱਗਦਾ ਵੀ ਸਾਡੇ ਕੋਲ ਨਹੀਂ ਹੈਗਾ, ਇਸ ਬੰਦੇ ਕੋਲ ਆ। ਕਈ ਵਾਰ ਉਹ ਚੀਜ਼ਾਂ ਸਾਡੇ ਦੁੱਖ ਦੀ ਵਜ੍ਹਾ ਬਣ ਜਾਂਦੀਆਂ ਨੇ, ਕਈ ਵਾਰ ਸਾਡੇ ਰਿਸ਼ਤੇ ਸਾਡੇ ਦੁੱਖ ਦੀ ਵਜ੍ਹਾ ਬਣ ਜਾਂਦੇ ਆ, ਕਈ ਵਾਰ ਸਾਡੀ ਨਾ ਕਾਮਯਾਬੀ ਸਾਡੇ ਦੁੱਖ ਦਾ ਕਾਰਨ ਹੁੰਦੀ ਆ। ਪਰ ਦੁੱਖ ਕਿਸੇ ਵੀ ਵਜ੍ਹਾ ਨਾਲ ਆਇਆ ਹੋਵੇ, ਪਰ ਉਹਦਾ ਜ਼ਿਕਰ ਕਰਨਾ ਕੋਈ ਮਾੜੀ ਚੀਜ਼ ਨਹੀਂ ਹੁੰਦੀ ਵੀ ਜੇ ਤੁਸੀਂ ਕਿਸੇ ਨੂੰ ਕਹੋ ਵੀ ਮੈਂ ਦੁਖੀ ਹਾਂ, ਮੈਂ ਸੁਖੀ ਨਹੀਂ ਹਾਂ। ਅਸੀਂ ਓਰੀਜਨਲ ਹੋਣਾ ਕਿਉਂ ਨਹੀਂ ਸੋਚ ਸਕਦੇ? ਅਸੀਂ ਜਦੋਂ ਕਿਸੇ ਤੋਂ ਕੋਈ ਚੀਜ਼ ਮੰਗਵਾਉਂਦੇ ਹਾਂ, ਅਸੀਂ ਕਹਿੰਦੇ ਹਾਂ ਯਾਰ ਦੇਸੀ ਲਿਆ ਕੇ ਦੇਈਂ, ਔਰਗੈਨਿਕ ਹੋਵੇ, ਘਰ ਦੀ ਹੋਵੇ, ਖਾਲਸ ਹੋਵੇ। ਤੇ ਜਦੋਂ ਅਸੀਂ ਆਪਣੇ ਬਾਰੇ ਗੱਲ ਕਰਦੇ ਹਾਂ, ਅਸੀਂ ਔਰਗੈਨਿਕ ਕਿਉਂ ਨਹੀਂ ਹੋ ਸਕਦੇ? ਅਸੀਂ ਖਾਲਸ ਕਿਉਂ ਨਹੀਂ ਹੋ ਸਕਦੇ? ਅਸੀਂ ਬਿਲਕੁਲ ਨੈਚੁਰਲ ਕਿਉਂ ਨਹੀਂ ਹੋ ਸਕਦੇ? ਅਸੀਂ ਤਾਂ ਦੋਸਤਾਂ ਨਾਲ ਵੀ ਹੋਰ ਤਰੀਕੇ ਨਾਲ ਰਹਿੰਦੇ ਹਾਂ, ਅਸੀਂ ਪਰਿਵਾਰ ਨਾਲ ਵੀ ਹੋਰ ਤਰੀਕੇ ਨਾਲ ਰਹਿੰਦੇ ਹਾਂ, ਅਸੀਂ ਸਾਰੀ ਦੁਨੀਆ ਨੂੰ ਹੀ ਉਹ ਆਪਣਾ ਆਪ ਦਿਖਾ ਰਹੇ ਹਾਂ ਜਿਹੜਾ ਸਾਡਾ ਅੰਦਰੋਂ ਹੈ ਹੀ ਨਹੀਂ ਗਾ। ਕਈ ਵਾਰੀ ਉਹਨਾਂ ਲੋਕਾਂ ਨਾਲ ਵੀ ਹੱਸੀ ਜਾਵਾਂਗੇ ਜਿਨ੍ਹਾਂ ਨੂੰ ਕਲਾਮ ਕਰਨ ਨੂੰ ਵੀ ਜੀਅ ਨਹੀਂ ਕਰਦਾ, ਕਈ ਵਾਰ ਉਹਨਾਂ ਨਾਲ ਵੀ ਲੜੀ ਜਾਵਾਂਗੇ ਕਿ ਜਿਹੜੇ ਜ਼ਿੰਦਗੀ ਦੇ ਸਭ ਤੋਂ ਅਜੀਜ਼ ਬੰਦੇ ਹੁੰਦੇ ਆ ਸਾਡੇ। ਇਹ ਪਤਾ ਨਹੀਂ ਕਿ ਬੰਦੇ ਦਾ ਮਨ ਕਿਹੋ ਜਿਹੀ ਚੀਜ਼ ਹੈ, ਹੈ ਨਾ। ਪਰ ਸੁਨੰਦਾ ਸ਼ਰਮਾ ਹੋਣਾਂ ਦੀ ਗੱਲ ਤੋਂ ਮੈਨੂੰ ਇਹੀ ਲੱਗਿਆ ਕਿ ਇਸ ਤੋਂ ਪਹਿਲਾਂ ਕੱਲ੍ਹ ਨੂੰ ਤੁਸੀਂ ਕਿਸੇ ਸਾਈਕੋਲੋਜਿਸਟ ਨੂੰ ਜਾ ਕੇ ਕਹੋ ਵੀ ਮੈਂ ਠੀਕ ਨਹੀਂ ਆ, ਮੈਂ ਖੁਸ਼ ਨਹੀਂ ਆ। ਤੁਸੀਂ ਹਰ ਇੱਕ ਨੂੰ ਇਹ ਚੀਜ਼ ਕਹਿਣੀ ਸਿੱਖੋ, ਆਪਣੇ ਮੂਡ ਦੇ ਹਿਸਾਬ ਨਾਲ ਰਿਐਕਟ ਕਰਨਾ ਸਿੱਖੋ। ਜੇ ਉਦਾਸ ਹੋ ਤਾਂ ਕਹਿ ਸਕੋ ਮੈਂ ਤਾਂ ਉਦਾਸ ਹਾਂ ਅੱਜ, ਮੇਰਾ ਕਿਸੇ ਨਾਲ ਗੱਲ ਕਰਨ ਨੂੰ ਜੀਅ ਨਹੀਂ ਕਰਦਾ ਅੱਜ। ਜੇ ਖੁਸ਼ ਹੋ ਤਾਂ ਉਸ ਖੁਸ਼ੀ ਨੂੰ ਮਾਣ ਸਕੋ ਜ਼ਿੰਦਗੀ ਦੇ ਵਿੱਚ ਵੀ ਯਾਰ ਅੱਜ ਮੈਂ ਬਹੁਤ ਖੁਸ਼ ਹਾਂ, ਅੱਜ ਮੈਂ ਆਪਣੇ ਆਪ ਨੂੰ ਥੋੜ੍ਹੀ ਦੇਰ ਲਈ ਘਰੋਂ ਕਿਤੇ ਬਾਹਰ ਲੈ ਜਾਂ, ਅੱਜ ਮੈਂ ਇਕੱਲਾ ਬਹਿ ਕੇ ਕਿਤੇ ਚਾਹ ਦਾ ਕੱਪ ਪੀ ਲਾਂ। ਇੱਦਾਂ ਦੀਆਂ ਚੀਜ਼ਾਂ ਕਰਨੀਆਂ ਸਿੱਖੋ ਆਪਣੇ ਨਾਲ। ਤੇ ਇਹ ਕੋਈ ਬਹੁਤ ਵੱਡਾ ਪਹਾੜ ਨਹੀਂ ਟੁੱਟ ਜਾਂਦਾ ਵੀ ਜੇ ਅਸੀਂ ਵੀ ਲੋਕਾਂ ਅੱਗੇ ਖਾਲਸ ਬਣ ਕੇ ਆਈਏ, ਔਰਗੈਨਿਕ ਬਣ ਕੇ ਆਈਏ। ਸਾਰੀ ਦੁਨੀਆ ਨਾ ਇੱਕ ਦੂਜੇ ਤੋਂ ਡਰਦੀ ਆਪਦੇ ਪਰਦੇ ਕੱਜੀ ਫਿਰਦੀ ਆ ਤੇ ਉਹ ਕੁਛ ਵੀ ਕਰੀ ਜਾਂਦੀ ਹੈ ਜਿਹੜੀ ਉਹਨੂੰ ਕਰਨਾ ਨਹੀਂ ਚਾਹੀਦਾ। ਮੈਨੂੰ ਬੜੇ ਜਾਣੇ ਲੋਕ ਕਹੀ ਜਾਂਦੇ ਆ ਵੀ ਤੂੰ ਜਦੋਂ ਦੇ ਤੈਨੂੰ ਮਿਲੇ ਆ 7-8 ਸਾਲ ਪਹਿਲਾਂ, ਉਦੋਂ ਵੀ ਤੂੰ ਇਹੋ ਜਿਹੀ ਹੋਈ ਸੀ, ਐਵੇਂ ਜਿਹੇ ਦੇ ਕੱਪੜੇ ਹੁੰਦੇ ਸੀ, ਇੰਨਾ ਕੀ ਤੇਰਾ ਫੈਸ਼ਨ ਸੀਗਾ, ਫੈਸ਼ਨ ਤਾਂ ਹੈ ਹੀ ਨਹੀਂ ਚਲੋ ਨਾ, ਵੀ ਇੱਦਾਂ ਦੀ ਉਹ ਸੀ। ਤੇ ਮੈਨੂੰ ਇੰਨਾ ਇੱਦਾਂ ਰਹਿਣ 'ਚ ਕਦੇ ਜ਼ਿੰਦਗੀ ਦਾ ਨੁਕਸਾਨ ਨਹੀਂ ਲੱਗਿਆ। ਜਦੋਂ ਮੈਨੂੰ ਥੋੜ੍ਹਾ ਜਿਹਾ ਇੱਦਾਂ ਕਰਨਾ ਪੈ ਜਾਂਦਾ ਜਿਹੜਾ ਕੁਛ ਮੇਰੇ ਵੱਸ ਦੀ ਗੱਲ ਨਹੀਂ ਹੁੰਦੀ, ਉੱਦਾਂ ਬੋਲਣਾ ਪੈ ਜਾਂਦਾ, ਉੱਦਾਂ ਚੱਲਣਾ ਪੈ ਜਾਂਦਾ, ਉੱਦਾਂ ਦੇ ਕੱਪੜੇ ਪਾਉਣੇ ਪੈ ਜਾਂਦੇ ਨੇ, ਉੱਦਾਂ ਦੇ ਲੋਕਾਂ ਨੂੰ ਮਿਲਣਾ ਪੈ ਜਾਂਦਾ, ਮੈਨੂੰ ਪਤਾ ਵੀ ਸ਼ਾਮ ਨੂੰ ਆ ਕੇ ਘਰੇ ਮੈਨੂੰ ਕਿੰਨਾ ਔਖਾ ਲੱਗਦਾ। ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਮਸਾਂ ਹੀ ਇਸ ਜੰਨਤ 'ਚ ਵਾਪਸ ਪਹੁੰਚੀ ਹਾਂ, ਹੈ ਨਾ। ਤੇ ਮੈਨੂੰ ਚੰਗਾ ਲੱਗਦਾ ਵੀ ਜਿਵੇਂ ਦੇ ਤੁਸੀਂ ਹੈਗੇ ਹੋ ਤੁਸੀਂ ਉਵੇਂ ਹੀ ਰਿਐਕਟ ਕਰੋ। ਘਰੇ ਆਏ ਬੰਦੇ ਨੂੰ ਜੋ ਖਵਾ ਸਕਦੇ ਹੋ ਉਵੇਂ ਹੀ ਕਰੋ, ਜੋ ਪਿਆ ਸਕਦੇ ਹੋ ਉਵੇਂ ਹੀ ਕਰੋ। ਐਵੇਂ ਬਣ ਠਣ ਕੇ ਜੇ ਨਾ ਵਿਖਾਈ ਚੱਲੋ, ਐਵੇਂ ਵੱਡੀਆਂ ਗੱਲਾਂ ਨਾ ਛੱਡੋ, ਐਵੇਂ ਵੱਡੀਆਂ ਚੀਜ਼ਾਂ ਪਰੋਸਣ ਦਾ ਨਾ ਸੋਚੋ, ਜੇਬ 'ਚ ਜਿੰਨਾ ਹੈ ਨਹੀਂ ਉਹਨੂੰ ਵੱਡਾ ਦਿਖਾਉਣ ਦਾ ਨਾ ਸੋਚੋ, ਕਿਉਂਕਿ ਜ਼ਿੰਦਗੀ ਬੜੀ ਛੋਟੀ ਚੀਜ਼ ਆ, ਇਹਨੇ ਕਦੋਂ ਗੁਜ਼ਰ ਜਾਣਾ ਨਾ ਤੁਹਾਨੂੰ ਪਤਾ ਨਹੀਂ ਲੱਗਣਾ। ਕਈ ਵਾਰੀ ਨਾ ਅਸੀਂ ਜਿਵੇਂ ਅਲਮਾਰੀਆਂ ਦੇ ਵਿੱਚ ਬਹੁਤ ਸਾਰੇ ਕੱਪੜੇ ਸੰਭਾਲ ਲੈਂਦੇ ਹਾਂ ਵੀ ਜਦੋਂ ਮੈਂ ਪਤਲੀ ਹੋਊਂਗੀ ਮੈਂ ਉਦੋਂ ਪਾਊਂਗੀ, ਮੈਂ ਪਤਲਾ ਹੋਊਂਗਾ ਮੈਂ ਉਦੋਂ ਪਾਊਂਗਾ। ਉਵੇਂ ਅਸੀਂ ਨਾ ਖੁਸ਼ੀਆਂ ਵੀ ਸੰਭਾਲ ਲੈਂਦੇ ਹਾਂ ਵੀ ਇਹ ਤਾਂ ਜੀ ਮੈਂ ਉਦੋਂ ਹੀ ਮਾਣੂੰਗਾ, ਆਹ ਚੀਜ਼ ਨੂੰ ਤਾਂ ਮੈਂ ਉਦੋਂ ਹੀ ਇੰਜੋਏ ਕਰੂੰਗਾ, ਜੇ ਬੈਂਕ 'ਚ 4 ਪੈਸੇ ਪਏ ਨੇ ਤਾਂ ਜ਼ਰੂਰਤਾਂ 'ਤੇ ਹੀ ਖਰਚੂੰਗਾ, ਖੁਸ਼ੀ ਲਈ ਤਾਂ ਮੈਂ ਜਦੋਂ ਆਹ ਚੀਜ਼ ਹੋਊਗੀ ਉਦੋਂ ਹੀ ਕਰੂੰਗਾ। ਜ਼ਿੰਦਗੀ 'ਚ ਉਹ ਵਕਤ ਕਦੇ ਨਹੀਂ ਆਉਂਦਾ। ਮੈਂ ਜੋ 10 ਸਾਲ ਪਹਿਲਾਂ ਚੀਜ਼ਾਂ ਸੰਭਾਲੀਆਂ ਹੋਈਆਂ ਸੀ ਸ਼ਾਇਦ ਅੱਜ ਵੀ ਅਲਮਾਰੀਆਂ 'ਚ ਪਈਆਂ ਹੋਣਗੀਆਂ, ਇਹ ਸੋਚ ਕੇ ਕਿ ਮੈਂ ਪਤਲੀ ਹੋ ਕੇ ਪਾਊਂਗੀ। ਤੇ ਇੱਦਾਂ ਦੀਆਂ ਹੀ ਬਹੁਤ ਸਾਰੀਆਂ ਖੁਸ਼ੀਆਂ ਨੇ ਜਿਨ੍ਹਾਂ ਨੂੰ ਮੈਂ ਸੋਚਿਆ ਮੈਂ ਉਦੋਂ ਹੀ ਆਪਣੀ ਜ਼ਿੰਦਗੀ 'ਚ ਲੈ ਕੇ ਆਉਣਾ, ਉਦੋਂ ਹੀ ਮਾਣੂੰਗੀ ਜਦੋਂ ਆਹ ਚੀਜ਼ਾਂ ਸਾਰੀਆਂ ਸੈੱਟ ਹੋ ਜਾਣਗੀਆਂ। ਕੁਛ ਨਹੀਂ ਜ਼ਿੰਦਗੀ 'ਚ ਸੈੱਟ ਹੁੰਦਾ, ਕੁਛ ਨਹੀਂ ਜ਼ਿੰਦਗੀ 'ਚ ਬਦਲਦਾ, ਤੁਹਾਡੀ ਸੋਚ ਆ ਨਾ ਜਿਹੜੀ ਸਾਰਾ ਕੁਛ ਉਹੀ ਬਦਲਦੀ ਆ। ਜੇ ਤੁਸੀਂ ਖੁਸ਼ ਹੋ ਨਾ ਅੱਜ, ਤਾਂ ਤੁਸੀਂ ਹਰ ਹਾਲਾਤ 'ਚ ਖੁਸ਼ ਹੋ।
ਸਾਡੇ ਜਿੱਧਰ ਸਾਡਾ ਪੁਰਾਣਾ ਘਰ ਸੀ ਨਾ, ਉੱਧਰ ਸਾਡੇ ਗੁਆਂਢ ਦੇ ਵਿੱਚ ਇੱਕ ਆਂਟੀ ਰਹਿੰਦੇ ਹੁੰਦੇ ਸੀਗੇ। ਨਾਰਮਲ ਘਰ ਸੀ ਉਹਨਾਂ ਦਾ, ਸਰਦਾ ਪੁੱਜਦਾ ਜਿਹਾ, ਪਰ ਮੈਂ ਹਮੇਸ਼ਾ ਉਹਨਾਂ ਨੂੰ ਬੜਾ ਖੁਸ਼ ਦੇਖਿਆ, ਸੋਹਣੇ ਕੱਪੜੇ ਪਾਏ ਹੋਏ ਦੇਖਿਆ, ਹਮੇਸ਼ਾ ਹਰ ਜਗ੍ਹਾ ਆਉਂਦੇ ਜਾਂਦੇ ਦੇਖਿਆ। ਤੇ ਉਹ ਅੱਜ ਵੀ ਉੱਦਾਂ ਦੇ ਹੀ ਨੇ। ਅੱਜ ਉਹਨਾਂ ਦੇ ਬੱਚੇ ਕਾਫੀ ਤਰੱਕੀਆਂ ਕਰ ਗਏ, ਪਰ ਹੁਣ ਵੀ ਉਸੇ ਤਰੀਕੇ ਦੇ ਨੇ। ਤੇ ਉਹਨਾਂ ਨੇ ਤਾਂ ਉਡੀਕ ਨਹੀਂ ਕੀਤੀ ਹੈਗੀ ਵੀ ਜਦੋਂ ਆਹ ਚੀਜ਼ ਵਾਪਰੀ ਜ਼ਿੰਦਗੀ ਦੇ ਵਿੱਚ ਉਦੋਂ ਹੀ ਸਭ ਕੁਝ ਕਰਾਂਗੇ, ਹਨਾ। ਜੇ ਆਪਣੇ ਆਪ ਨੂੰ ਖੁਸ਼ ਰੱਖਣਾ ਪੈਚ, ਜੇ ਆਪਣੇ ਆਪ ਨੂੰ ਖੁਸ਼ ਰੱਖਣਾ ਨਾ, ਤਾਂ ਦੁਨੀਆਂਦਾਰੀ ਨੂੰ ਭੁੱਲ ਕੇ ਓਨੇ ਹੀ ਦੇਸੀ ਰਹੋ, ਓਨੇ ਹੀ ਔਰਗੈਨਿਕ ਰਹੋ ਜਿੰਨੀਆਂ ਤੁਸੀਂ ਚੀਜ਼ਾਂ ਚੋਂ ਭਾਲਦੇ ਹੋ ਵੀ ਜੀ ਘਰ ਦਾ ਦੁੱਧ ਪੀਣਾ ਅਸੀਂ ਖਾਲਸ, ਫਲਾਣੀ ਚੀਜ਼ ਖਾਣੀ ਹੈ ਜਿਹੜੀ ਖਾਲਸ ਹੋਵੇ, ਔਰਗੈਨਿਕ ਹੋਵੇ, ਸਬਜ਼ੀਆਂ ਸਾਡੇ ਘਰਾਂ 'ਚ ਪੱਕਣ ਜਿਹੜੀਆਂ ਔਰਗੈਨਿਕ ਹੋਣ। ਪਰ ਅੱਜ ਕੱਲ੍ਹ ਸਾਰੀਆਂ ਚੀਜ਼ਾਂ ਦਾ ਜਿਹੜਾ ਬਦਲ ਹੈਗਾ, ਪਰ ਬੰਦਾ ਔਰਗੈਨਿਕ ਹੋ ਜੇ, ਬੰਦਾ ਖੁਸ਼ ਹੋ ਜੇ, ਬੰਦਾ ਅਸਲ ਹੋ ਜੇ, ਬੰਦਾ ਖਾਲਸ ਹੋ ਜੇ, ਇਸ ਚੀਜ਼ ਦੀ ਜ਼ਿਆਦਾ ਲੋੜ ਆ। ਜੇ ਇਹ ਚੀਜ਼ ਵਾਪਰ ਗਈ ਨਾ, ਮੈਨੂੰ ਐਂ ਲੱਗਦਾ ਦੁਨੀਆ ਦੇ ਅੱਧੇ ਤੋਂ ਜ਼ਿਆਦਾ ਮਸਲੇ ਨੇ ਆਪਣੇ ਆਪ ਹੀ ਸੁਲਝ ਜਾਣੇ ਆ। ਕਈ ਵਾਰੀ ਸੱਸਾਂ ਇੰਨੀਆਂ ਸਖਤ ਨਹੀਂ ਹੁੰਦੀਆਂ ਜਿੰਨੀਆਂ ਆਲਾ ਦੁਆਲਾ ਬਣਾ ਦਿੰਦਾ, ਕਹਿੰਦੇ ਨੇ ਜੀ ਤੁਸੀਂ ਹੁਣ ਸੱਸ ਬਣ ਗਏ ਹੋ। ਕਈ ਵਾਰੀ ਨੋਹਾਂ ਇੰਨੀਆਂ ਪੜ੍ਹੀਆਂ ਲਿਖੀਆਂ, ਇੰਨੀਆਂ ਕਮਾਊ ਨਹੀਂ ਹੁੰਦੀਆਂ ਜਿੰਨਾ ਆਲਾ ਦੁਆਲਾ ਬਣਾ ਦਿੰਦਾ ਵੀ ਮਾਡਰਨ ਕੁੜੀਆਂ ਤਾਂ ਜੀ ਐਦਾਂ ਦੀਆਂ ਹੋਣੀਆਂ ਚਾਹੀਦੀਆਂ ਨੇ, ਜ਼ਿਆਦਾ ਪੜ੍ਹੀਆਂ ਲਿਖੀਆਂ ਕਮਾਊ ਦਿਸਣੀਆਂ ਚਾਹੀਦੀਆਂ ਨੇ। ਕਈ ਵਾਰੀ ਬੰਦੇ ਇੰਨੇ ਤਗੜੇ ਨਹੀਂ ਹੁੰਦੇ ਮਨੋਂ ਜਿੰਨੇ ਉਹਨਾਂ ਨੂੰ ਦਿਖਾਉਣਾ ਪੈਂਦਾ, ਕਿਉਂਕਿ ਲੋਕ ਕਹਿ ਦਿੰਦੇ ਆ ਬੰਦੇ ਰੋਂਦੇ ਨਹੀਂ ਹੁੰਦੇ, ਮੁੰਡੇ ਰੋਂਦੇ ਨਹੀਂ ਹੁੰਦੇ। ਮਤਲਬ ਸਾਰਾ ਕੁਝ ਭੁੱਲ ਜਾਓ ਕਿ ਦੁਨੀਆ ਨੇ ਕੀ ਧਾਰਨਾਵਾਂ ਬਣਾਈਆਂ ਹੋਈਆਂ ਨੇ, ਦੁਨੀਆ ਨੇ ਕੀ ਪੈਟਰਨ ਬਣਾਇਆ ਹੋਇਆ। ਤੁਹਾਡਾ ਆਪਣਾ ਜੋ ਮਨ ਕਹਿੰਦਾ ਉਹੀ ਤੁਹਾਡੇ ਜਿਉਣ ਦਾ ਪੈਟਰਨ ਹੋਣਾ ਚਾਹੀਦਾ। ਅੱਜ ਦਾ Program : Aitwaar ਇੰਨਾ ਹੀ ਸੀ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।